ਜਿਹਦੀ ਪੁਲਿਸ ਫੋਰਸ ਗੈਂਗਸਟਰਸ ਨਾਲ ਰਲ ਕੇ ਇਹ ਸਾਰਾ ਕੰਮ ਕਰਵਾ ਰਹੀ, ਦੈਟ ਮੀਨ ਜਿੰਨੀਆਂ ਫਿਰੌਤੀਆਂ Punjab 'ਚ ਜਾਂ Punjab ਤੋਂ ਬਾਹਰ, ਜਾਂ ਅੱਜ ਹੀ ਤੁਸੀਂ ਵੇਖਿਆ ਇੱਕ ਬੜਾ ਵੱਡਾ ਆਰਟਿਸਟ ਹੈ, ਸਿੰਗਰ, ਜਿਹੜਾ ਕੈਲੀਫੋਰਨੀਆ 'ਚ ਉਹਦੇ ਘਰ ਦੇ ਬਾਹਰ ਕੱਲ੍ਹ ਗੋਲੀਆਂ ਚੱਲੀਆਂ ਨੇ, A P Dhillon ਜਿਹੜਾ।
A P Dhillon ਦੇ ਘਰ, ਜੀ।
ਸੋ ਇਹ ਉਹਦਾ ਮਤਲਬ ਹੈ ਕਿ ਜਿਹੜਾ ਸਾਡਾ, ਮੈਂ ਸ਼ੁਰੂ ਤੋਂ ਕਹਿੰਦਾ ਆਇਆ, ਭਾਵੇਂ ਮਾਈਨਿੰਗ ਦਾ ਕੰਮ ਹੋਏ, ਭਾਵੇਂ ਡਰੱਗਸ ਦਾ ਕੰਮ ਹੋਏ, ਭਾਵੇਂ ਫਿਰੌਤੀਆਂ ਦਾ ਕੰਮ ਹੋਏ, ਇਹ ਸਾਰਿਆਂ ਦੇ ਵਿੱਚ Punjab ਪੁਲਿਸ ਦੀ ਗਹਿਰੀ ਇਨਵੋਲਵਮੈਂਟ ਹੈ। ਇਹਨੂੰ ਪਰਦਾਫਾਸ਼ ਕਰਨਾ ਚਾਹੀਦਾ ਜੇ ਇਮਾਨਦਾਰੀ ਨਾਲ ਸਪੀਕਰ ਸਾਹਿਬ ਕੁਝ ਕਰਨਾ। ਇੱਕ ਛੋਟੇ ਜਿਹੇ ਐਸਆਈ ਤੇ ਐਕਸ਼ਨ ਕਰਵਾ ਕੇ ਸਿੰਬੋਲਿਕਲੀ ਤੁਸੀਂ ਚਲੋ ਆਪਣੀ ਸੁਪੀਰੀਅਰਿਟੀ ਵਿਖਾਤੀ ਹੈ ਕਿ ਮੈਂ ਆਪਣੇ ਹਲਕੇ ਦੇ ਵਿੱਚ ਐਕਸ਼ਨ ਕਰਵਾ ਸਕਦਾ, ਪਰ ਸਾਰੇ Punjab ਦੇ ਵਿੱਚ ਗਵਰਨਮੈਂਟ ਨੂੰ ਬੜਾ ਗੰਭੀਰਤਾ ਨਾਲ ਵਿਚਾਰਨਾ ਪਏਗਾ। ਦੇਖੋ, ਕੱਲ੍ਹ ਮੈਂ ਜਿਹੜੀ ਗੱਲ ਰੱਖੀ ਸੀ ਸਾਹਮਣੇ, ਜੇ ਦਸ ਮਿੰਟ ਵੀ ਇੱਕ ਮੈਂਬਰ ਨੂੰ ਦਿਓ ਤੇ ਸਾਨੂੰ ਅੱਠ ਦਿਨ ਦੇ ਟਾਈਮ ਚਾਹੀਦਾ ਮਿਨੀਮਮ। ਜੇ ਇੱਕ ਸੌ ਸਤਾਰਾਂ ਐਮਐਲਏ ਜਿਹੜੇ ਚੁਣ ਕੇ ਆਏ ਨੇ, ਘੱਟ ਤੋਂ ਘੱਟ ਕੋਈ ਦਸ ਮਿੰਟ ਤੇ ਦਿਓ। ਕਿਸੇ ਨੇ ਆਪਣੇ ਹਲਕੇ ਦੀ ਗੱਲ ਕਰਨੀ, ਕਿਸੇ ਨੇ ਸੂਬੇ ਦੀ ਗੱਲ ਕਰਨੀ ਹੈ। ਇਹਦੇ ਚੋਂ ਇਹਦੇ ਚੋਂ ਨੱਬੇ ਪਰਸੈਂਟ ਲੋਕਾਂ ਨੂੰ ਵਕਤ ਹੀ ਨਹੀਂ ਮਿਲਦਾ ਜੀ, and the whole purpose is defeated ਜੇ ਤੁਸੀਂ ਨਿਰਾ ਡਰਾਮਾ ਕਰਕੇ ਵਾਪਸ ਉੱਠ ਜਾਣਾ। ਸੋ ਮੇਰਾ ਇਹ ਕਹਿਣਾ ਕਿ ਕੰਪਲੀਟ ਫਰਾਡ ਹੈ, ਡਰਾਮਾ ਹੈ। Government has completely failed. There is a big financial crisis of the government. ਇਸ ਮਹੀਨੇ ਦੇ ਵਿੱਚ ਤਨਖਾਹਾਂ ਤੇ ਪੈਨਸ਼ਨਾਂ ਦੀ ਵੀ ਬਹੁਤ ਵੱਡੀ ਪ੍ਰੋਬਲਮ ਆ ਰਹੀ ਹੈ। ਸੋ ਇਹ ਸਾਰੇ ਇਸ਼ੂਜ਼ ਅੱਜ ਵੇਖੋ ਜੀ, ਇੱਕ ਸੌ ਇਸ ਤੋਂ ਇਸ ਸਰਕਾਰ ਤੋਂ ਪਹਿਲੇ ਤੇ ਕਦੀ ਕਿਸੇ ਨੇ ਗੈਂਗਸਟਰਸ ਦਾ ਨਾਂ ਹੀ ਨਹੀਂ ਸੀ ਸੁਣਿਆ। ਇਹ ਬਿਮਾਰੀ ਹੁਣੇ ਆਈ ਹੈ, ਇਸ ਨਵੀਂ ਸਰਕਾਰ ਨਾਲ ਆਈ ਹੈ, ਤੇ ਮੇਰਾ ਖਿਆਲ ਹੈ ਕਿ ਇਹ ਸਰਕਾਰ ਸਗੋਂ ਇਹਨਾਂ ਨੂੰ ਪੈਦਾ ਕਰ ਰਹੀ ਹੈ। ਇਹਨਾਂ ਇਸ ਇਹ ਗਵਰਨਮੈਂਟ ਬਕਾਇਦਾ ਤੌਰ ਇਸ ਕਿਸਮ ਦੇ ਗੈਂਗਸਟਰ ਜਿਹੜੇ ਨੇ, ਉਹਨਾਂ ਨੂੰ ਖੁਦ ਮਸ਼ਰੂਮਿੰਗ ਕਰ ਰਹੀ ਹੈ। ਇਹਨਾਂ ਨੂੰ ਸੇਫ ਹੈਵਨਸ ਜਿਹੜੀਆਂ ਨੇ Punjab ਦੀਆਂ ਜੇਲ੍ਹਾਂ 'ਚ ਦੇ ਰਹੀ ਹੈ। ਇਹਨਾਂ ਨੂੰ ਸੇਫਗਾਰਡ ਵੀ ਕਰ ਰਹੀ ਹੈ, ਇਹਨਾਂ ਨੂੰ ਘੁਮਾ ਵੀ ਰਹੀ ਹੈ। ਇਹਨਾਂ ਦੇ ਥਰੂ ਪ੍ਰਾਪਰਟੀਆਂ ਦੇ ਕਬਜ਼ੇ ਵੀ ਲਏ ਜਾ ਰਹੇ ਨੇ, ਇਹਨਾਂ ਦੇ ਥਰੂ ਫਿਰੌਤੀਆਂ ਵੀ ਹਾਸਲ ਕੀਤੀਆਂ ਜਾ ਰਹੀਆਂ ਨੇ। ਇਹਨਾਂ ਦੀ ਜਿੰਨਾ ਇਹਨਾਂ ਦੀ ਦਹਿਸ਼ਤ ਬਣਾਉਣਗੇ, ਉਹਦੇ ਨਾਲ ਹੀ ਇਹਨਾਂ ਨੂੰ ਫਿਰ ਪੈਸੇ ਵਾਪਸ ਮਿਲਣਗੇ ਜੀ। ਸੋ ਇਹ ਇੱਕ ਬੜਾ ਇੱਕ ਸੋਚੀ ਸਮਝੀ ਸਾਜ਼ਿਸ਼ ਵਾਲੀ ਗੱਲ ਹੈ। ਦੇਖੋ, ਗੱਲ ਇਸ ਤਰ੍ਹਾਂ, ਉਹ ਆ ਜੇ ਉੱਥੇ, ਉਹਦੇ ਤੇ ਅੰਦਰ ਬਹਿਸ ਵੀ ਹੋਏਗੀ, ਕਰਾਂਗੇ, ਬਟ ਇਹ ਸਾਰੀ ਚੀਜ਼ ਜਿਹੜੀ ਹੈ ਅਸੀਂ ਅੰਦਰ ਇਸ ਨੂੰ ਕਿਹਾ ਕਿਸੇ ਤੇ ਐਕਸ਼ਨ ਤੇ ਲਓ, ਭਾਵੇਂ ਪੁਰਾਣਿਆਂ ਤੇ ਲਓ, ਭਾਵੇਂ ਨਵਿਆਂ ਤੇ ਲਓ, ਕੋਈ ਲਓ ਤੇ ਸਹੀ। ਹੁਣ ਤੁਸੀਂ ਇਹਨਾਂ ਨੂੰ ਪਾਸ ਕਰਨ ਲੱਗੇ ਹੋ, ਅਗਲੇ ਆਣਗੇ, ਉਹ ਕਹਿਣਗੇ ਪਿਛਲੇ ਪਾਸ ਕਰ ਗਏ ਸੀ, ਤੇ ਇਹ ਤੇ ਇੱਕ ਸਾਈਕਲ ਚੱਲੀ ਜਾਂਦਾ। ਅਸੀਂ ਤੇ ਵੇਖੋ ਓਪਨ ਹੈ ਇਸ ਗੱਲ ਨੂੰ, ਕਿਸੇ ਵੀ ਗਵਰਨਮੈਂਟ ਨੇ, ਭਾਵੇਂ ਪ੍ਰੈਜ਼ੈਂਟ ਹੋਏ, ਭਾਵੇਂ ਪਾਸਟ ਦੀ ਹੋਏ, ਜੇ ਕਿਸੇ ਨੇ ਕੋਈ ਗਲਤੀ ਕੀਤੀ ਹੈ ਤਾਂ ਉਹਨਾਂ ਦੇ ਐਕਸ਼ਨ ਲਓ, ਬਟ ਇਹ ਐਕਸ਼ਨ ਲੈਣ ਜੋਗੇ ਹੈ ਨਹੀਂ ਜੀ। They just make excuses, nothing else. ਜਿਹਦੀ ਪੁਲਿਸ ਫੋਰਸ ਗੈਂਗਸਟਰਸ ਨਾਲ ਰਲ ਕੇ ਇਹ ਸਾਰਾ ਕੰਮ ਕਰਵਾ ਰਹੀ। That ਮੀਨ ਜਿੰਨੀਆਂ ਫਿਰੌਤੀਆਂ Punjab 'ਚ ਜਾਂ Punjab ਤੋਂ ਬਾਹਰ, ਜਾਂ ਅੱਜ ਹੀ ਤੁਸੀਂ ਵੇਖਿਆ ਇੱਕ ਬੜਾ ਵੱਡਾ ਆਰਟਿਸਟ ਹੈ, ਸਿੰਗਰ, ਜਿਹੜਾ ਕੈਲੀਫੋਰਨੀਆ 'ਚ ਉਹਦੇ ਘਰ ਤੇ ਬਾਹਰ ਕੱਲ੍ਹ ਗੋਲੀਆਂ ਚੱਲੀਆਂ ਨੇ, A P Dhillon ਜਿਹੜਾ।
A P Dhillon ਦੇ ਘਰ ਜੀ।
ਸੋ ਇਹ ਉਹਦਾ ਮਤਲਬ ਹੈ ਕਿ ਜਿਹੜਾ ਸਾਡਾ, ਮੈਂ ਸ਼ੁਰੂ ਤੋਂ ਕਹਿੰਦਾ ਆਇਆ, ਭਾਵੇਂ ਮਾਈਨਿੰਗ ਦਾ ਕੰਮ ਹੋਏ, ਭਾਵੇਂ ਡਰੱਗਸ ਦਾ ਕੰਮ ਹੋਏ, ਭਾਵੇਂ ਫਿਰੌਤੀਆਂ ਦਾ ਕੰਮ ਹੋਏ, ਇਹ ਸਾਰਿਆਂ ਦੇ ਵਿੱਚ Punjab ਪੁਲਿਸ ਦੀ ਗਹਿਰੀ ਇਨਵੋਲਵਮੈਂਟ ਹੈ। ਇਹਨੂੰ ਪਰਦਾਫਾਸ਼ ਕਰਨਾ ਚਾਹੀਦਾ ਜੇ ਇਮਾਨਦਾਰੀ ਨਾਲ ਸਪੀਕਰ ਸਾਹਿਬ ਕੁਝ ਕਰਨਾ। ਇੱਕ ਛੋਟੇ ਜਿਹੇ ਐਸਆਈ ਤੇ ਐਕਸ਼ਨ ਕਰਵਾ ਕੇ ਸਿੰਬੋਲਿਕਲੀ ਤੁਸੀਂ ਚਲੋ ਆਪਣੀ ਸੁਪੀਰੀਅਰਿਟੀ ਵਿਖਾਤੀ ਹੈ ਕਿ ਮੈਂ ਆਪਣੇ ਹਲਕੇ ਦੇ ਵਿੱਚ ਐਕਸ਼ਨ ਕਰਵਾ ਸਕਦਾ, ਪਰ ਸਾਰੇ Punjab ਦੇ ਵਿੱਚ ਗਵਰਨਮੈਂਟ ਨੂੰ ਬੜਾ ਗੰਭੀਰਤਾ ਨਾਲ ਵਿਚਾਰਨਾ ਪਏਗਾ। ਦੇਖੋ, ਕੱਲ੍ਹ ਮੈਂ ਜਿਹੜੀ ਗੱਲ ਰੱਖੀ ਸੀ ਸਾਹਮਣੇ, ਜੇ ਦਸ ਮਿੰਟ ਵੀ ਇੱਕ ਮੈਂਬਰ ਨੂੰ ਦਿਓ ਤੇ ਸਾਨੂੰ ਅੱਠ ਦਿਨ ਦੇ ਟਾਈਮ ਚਾਹੀਦਾ ਮਿਨੀਮਮ। ਜੇ ਇੱਕ ਸੌ ਸਤਾਰਾਂ ਐਮਐਲਏ ਜਿਹੜੇ ਚੁਣ ਕੇ ਆਏ ਨੇ, ਘੱਟ ਤੋਂ ਘੱਟ ਕੋਈ ਦਸ ਮਿੰਟ ਤੇ ਦਿਓ। ਕਿਸੇ ਨੇ ਆਪਣੇ ਹਲਕੇ ਦੀ ਗੱਲ ਕਰਨੀ, ਕਿਸੇ ਨੇ ਸੂਬੇ ਦੀ ਗੱਲ ਕਰਨੀ ਹੈ। ਇਹਦੇ ਚੋਂ ਇਹਦੇ ਚੋਂ ਨੱਬੇ ਪਰਸੈਂਟ ਲੋਕਾਂ ਨੂੰ ਵਕਤ ਹੀ ਨਹੀਂ ਮਿਲਦਾ ਜੀ, and the whole purpose is defeated ਜੇ ਤੁਸੀਂ ਨਿਰਾ ਡਰਾਮਾ ਕਰਕੇ ਵਾਪਸ ਉੱਠ ਜਾਣਾ। ਸੋ ਮੇਰਾ ਇਹ ਕਹਿਣਾ ਕਿ ਕੰਪਲੀਟ ਫਰਾਡ ਹੈ, ਡਰਾਮਾ ਹੈ। Government has completely failed. There is a big financial crisis of the government. ਇਸ ਮਹੀਨੇ ਦੇ ਵਿੱਚ ਤਨਖਾਹਾਂ ਤੇ ਪੈਨਸ਼ਨਾਂ ਦੀ ਵੀ ਬਹੁਤ ਵੱਡੀ ਪ੍ਰੋਬਲਮ ਆ ਰਹੀ ਹੈ। ਸੋ ਇਹ ਸਾਰੇ ਇਸ਼ੂਜ਼ ਅੱਜ ਵੇਖੋ ਜੀ, ਇੱਕ ਸੌ ਇਸ ਤੋਂ ਇਸ ਸਰਕਾਰ ਤੋਂ ਪਹਿਲੇ ਤੇ ਕਦੀ ਕਿਸੇ ਨੇ ਗੈਂਗਸਟਰਸ ਦਾ ਨਾਂ ਹੀ ਨਹੀਂ ਸੀ ਸੁਣਿਆ। ਇਹ ਬਿਮਾਰੀ ਹੁਣੇ ਆਈ ਹੈ, ਇਸ ਨਵੀਂ ਸਰਕਾਰ ਨਾਲ ਆਈ ਹੈ, ਤੇ ਮੇਰਾ ਖਿਆਲ ਹੈ ਕਿ ਇਹ ਸਰਕਾਰ ਸਗੋਂ ਇਹਨਾਂ ਨੂੰ ਪੈਦਾ ਕਰ ਰਹੀ ਹੈ। ਇਹਨਾਂ ਇਸ ਇਹ ਗਵਰਨਮੈਂਟ ਬਕਾਇਦਾ ਤੌਰ ਇਸ ਕਿਸਮ ਦੇ ਗੈਂਗਸਟਰ ਜਿਹੜੇ ਨੇ, ਉਹਨਾਂ ਨੂੰ ਖੁਦ ਮਸ਼ਰੂਮਿੰਗ ਕਰ ਰਹੀ ਹੈ। ਇਹਨਾਂ ਨੂੰ ਸੇਫ ਹੈਵਨਸ ਜਿਹੜੀਆਂ ਨੇ Punjab ਦੀਆਂ ਜੇਲ੍ਹਾਂ 'ਚ ਦੇ ਰਹੀ ਹੈ। ਇਹਨਾਂ ਨੂੰ ਸੇਫਗਾਰਡ ਵੀ ਕਰ ਰਹੀ ਹੈ, ਇਹਨਾਂ ਨੂੰ ਘੁਮਾ ਵੀ ਰਹੀ ਹੈ। ਇਹਨਾਂ ਦੇ ਥਰੂ ਪ੍ਰਾਪਰਟੀਆਂ ਦੇ ਕਬਜ਼ੇ ਵੀ ਲਏ ਜਾ ਰਹੇ ਨੇ, ਇਹਨਾਂ ਦੇ ਥਰੂ ਫਿਰੌਤੀਆਂ ਵੀ ਹਾਸਲ ਕੀਤੀਆਂ ਜਾ ਰਹੀਆਂ ਨੇ। ਇਹਨਾਂ ਦੀ ਜਿੰਨਾ ਇਹਨਾਂ ਦੀ ਦਹਿਸ਼ਤ ਬਣਾਉਣਗੇ, ਉਹਦੇ ਨਾਲ ਹੀ ਇਹਨਾਂ ਨੂੰ ਫਿਰ ਪੈਸੇ ਵਾਪਸ ਮਿਲਣਗੇ ਜੀ। ਸੋ ਇਹ ਇੱਕ ਬੜਾ ਇੱਕ ਸੋਚੀ ਸਮਝੀ ਸਾਜ਼ਿਸ਼ ਵਾਲੀ ਗੱਲ ਹੈ। ਦੇਖੋ, ਗੱਲ ਇਸ ਤਰ੍ਹਾਂ, ਉਹ ਆ ਜੇ ਉੱਥੇ, ਉਹਦੇ ਤੇ ਅੰਦਰ ਬਹਿਸ ਵੀ ਹੋਏਗੀ, ਕਰਾਂਗੇ, ਬਟ ਇਹ ਸਾਰੀ ਚੀਜ਼ ਜਿਹੜੀ ਹੈ ਅਸੀਂ ਅੰਦਰ ਇਸ ਨੂੰ ਕਿਹਾ ਕਿਸੇ ਤੇ ਐਕਸ਼ਨ ਤੇ ਲਓ, ਭਾਵੇਂ ਪੁਰਾਣਿਆਂ ਤੇ ਲਓ, ਭਾਵੇਂ ਨਵਿਆਂ ਤੇ ਲਓ, ਕੋਈ ਲਓ ਤੇ ਸਹੀ। ਹੁਣ ਤੁਸੀਂ ਇਹਨਾਂ ਨੂੰ ਪਾਸ ਕਰਨ ਲੱਗੇ ਹੋ, ਅਗਲੇ ਆਣਗੇ, ਉਹ ਕਹਿਣਗੇ ਪਿਛਲੇ ਪਾਸ ਕਰ ਗਏ ਸੀ, ਤੇ ਇਹ ਤੇ ਇੱਕ ਸਾਈਕਲ ਚੱਲੀ ਜਾਂਦਾ। ਅਸੀਂ ਤੇ ਵੇਖੋ ਓਪਨ ਹੈ ਇਸ ਗੱਲ ਨੂੰ, ਕਿਸੇ ਵੀ ਗਵਰਨਮੈਂਟ ਨੇ, ਭਾਵੇਂ ਪ੍ਰੈਜ਼ੈਂਟ ਹੋਏ, ਭਾਵੇਂ ਪਾਸਟ ਦੀ ਹੋਏ, ਜੇ ਕਿਸੇ ਨੇ ਕੋਈ ਗਲਤੀ ਕੀਤੀ ਹੈ ਤਾਂ ਉਹਨਾਂ ਤੇ ਐਕਸ਼ਨ ਲਓ, ਬਟ ਇਹ ਐਕਸ਼ਨ ਲੈਣ ਜੋਗੇ ਹੈ ਨਹੀਂ ਜੀ। They just make excuses, nothing else.